ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਇੱਕ ਬਹੁਤ ਮਸਲਾ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਨਵੇਂ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਜੋ ਜਥੇਦਾਰ ਸ਼੍ਰੀ akaltakhat ਸਾਹਿਬ ਨਿਯੁਕਤ ਹੋਏ ਹਨ ਅਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ, ਉਹਨਾਂ ਦਾ ਕਈ ਸਿੱਖ ਜਥੇਬੰਦੀਆਂ ਬਹੁਤ ਵਿਰੋਧ ਕਰ ਰਹੀਆਂ ਹਨ। ਕਈ ਕਹਿ ਰਹੇ ਨੇ ਵੀ ਇਹ ਬਾਦਲਾਂ ਦੇ ਲਾਏ ਹੋਏ ਨੇ, ਪਰ ਗੁਰੂ ਮਹਾਰਾਜ ਦਾ ਇੱਕ ਫਰਮਾਨ ਹੈ, ਆਪਾਂ ਰੋਜ਼ ਸੋਦਰ ਰਹਿਰਾਸ ਸਾਹਿਬ ਬਾਣੀ ਦੇ ਵਿੱਚ ਸਰਵਣ ਕਰਦੇ ਹਾਂ, ਪੜ੍ਹਦੇ ਵੀ ਹਾਂ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਮਹਾਰਾਜ ਕਹਿੰਦੇ ਹਨ ਵੀ ਜਿਹੜਾ ਬੰਦਾ ਜਾਂ ਜਿਹੜਾ ਇਨਸਾਨ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਉਹ ਆਪ ਨਹੀਂ ਆਉਂਦਾ, ਉਹਦੇ ਧੁਰੋਂ ਭਾਗ ਲਿਖੇ ਹੁੰਦੇ ਹਨ ਤਾਂ ਉਸ ਦਾ ਆਉਣਾ ਹੁੰਦਾ ਹੈ। ਅਤੇ ਅਸੀਂ ਕੀ ਸਮਝਦੇ ਹਾਂ ਵੀ ਜੇ ਕੋਈ ਜਥੇਦਾਰ ਨਿਯੁਕਤ ਹੋ ਜਾਂਦਾ ਹੈ ਤਾਂ ਉਹ ਐਵੇਂ ਹੋ ਜਾਂਦਾ ਹੈ? ਨਹੀਂ ਨਹੀਂ ਭਾਈ, ਜਾ ਕੈ ਮਸਤਕ ਭਾਗ ਸੋ ਸੇਵਾ ਲਾਇਆ। ਜਿਹਦੇ ਮਸਤਕ ਦੇ ਵਿੱਚ ਭਾਗ ਹੁੰਦੇ ਨੇ, ਉਸ ਨੂੰ ਹੀ ਗੁਰੂ ਖਾਲਸਾ ਪੰਥ ਦੀ ਸੇਵਾ ਕਰਨ ਦਾ ਗੁਰੂ ਮਹਾਰਾਜ ਬਲ ਉੱਦਮ ਚਾਉ ਬਖਸ਼ਿਸ਼ ਕਰਦੇ ਹਨ। ਸਾਡੇ ਤੁਹਾਡੇ ਵਰਗਾ ਕਿਉਂ ਨਹੀਂ ਲੱਗ ਜਾਂਦਾ ਜਥੇਦਾਰ? ਸਾਨੂੰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਪਿਛਲੇ ਸਮੇਂ 'ਚ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵੀ ਭਾਈ ਸਾਹਿਬ ਜੀ ਕਹਿੰਦੇ ਵੀ ਮੈਂ ਕਿਸੇ ਸ਼ਹੀਦ ਸਿੰਘਾਂ ਦੇ ਘਰ ਗਿਆ ਅਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਲਿਫਾਫਾ ਦੇ ਦਿੱਤਾ ਮਾਇਆ ਦਾ, ਅਤੇ ਕਹਿੰਦੇ ਮੈਂ ਉਹਨਾਂ ਨੂੰ ਮੋੜ ਦਿੱਤਾ। ਮੈਂ ਕਿਹਾ ਨਹੀਂ ਭਾਈ, ਇਹ ਲਿਫਾਫਿਆਂ ਨੇ ਪਹਿਲਾਂ ਹੀ ਬੇੜਾ ਗਰਕ ਕੀਤਾ ਹੈ। ਸੋ ਇਸ ਤਰ੍ਹਾਂ ਦੀ ਸੋਚ ਦੇ ਜਥੇਦਾਰ ਸਾਡੇ ਹੋਣੇ ਚਾਹੀਦੇ ਹਨ। ਨਾਲ ਉਹਨਾਂ ਨੇ ਇਹ ਵੀ ਬਚਨ ਕਹੇ ਵੀ ਮੇਰਾ ਹੁਣ ਜਿਹੜਾ ਪਹਿਲਾ ਕੰਮ ਹੋਏਗਾ, ਉਹ ਗਰੀਬ ਸਿੱਖਾਂ ਦੇ ਵੱਲ ਧਿਆਨ ਦੇਣਾ ਹੋਏਗਾ, ਉਹਨਾਂ ਦੇ ਘਰ ਬਣਾਉਣੇ, ਉਹਨਾਂ ਦੇ ਬੱਚਿਆਂ ਨੂੰ ਵਿੱਦਿਆ ਦੇਣੀ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਇਹ ਗੱਲ, ਇਹ ਸੋਚ ਇੱਕ ਬਹੁਤ ਵੱਡੀ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਉਹਨਾਂ ਦੀ ਸੋਚ ਕਿੰਨੀ ਵੱਡੀ ਹੈ। ਸੋ ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਉਹਨਾਂ ਦਾ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਜੋੜਨਾ ਚਾਹੀਦਾ ਹੈ, ਤਾਂ ਕਿ ਜਿਹੜੀਆਂ ਕੁਛ ਕਮੀਆਂ ਪੇਸ਼ੀਆਂ ਕੌਮ ਦੇ ਵਿੱਚ ਹਨ, ਉਹਨਾਂ ਨੂੰ ਅੱਗੇ ਲਿਆ ਕੇ ਉਹਨਾਂ ਦਾ ਸੋਲਿਊਸ਼ਨ ਕੀਤਾ ਜਾ ਸਕੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਭਾਈ ਸਾਹਿਬ ਜੀ ਦਾ ਵਿਰੋਧ ਨਾ ਕਰਕੇ ਉਹਨਾਂ ਦਾ ਭਾਈ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।